ਹਾਂਜੀ, ਅੱਜ ਪਹੁੰਚਿਆਂਗੇ ਆਪਾਂ ਮਾਨਸਾ ਮੰਡੀ 'ਚ ਤੇ ਅੱਜ ਤਰੀਕ ਹੈਗੀ 28, 11ਵਾਂ ਮਹੀਨਾ 2025। ਤੇ ਅੱਜ ਤੁਹਾਨੂੰ ਕਾਟੂ ਮਾਲ 'ਚ ਬਹੁਤ ਚੰਗੀਆਂ ਕੱਟੀਆਂ ਦਿਖਾਉਣ ਲੱਗਿਆ। ਦੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਕੱਟੀ ਕਿਸੇ ਨੇ ਕਾਟੂ ਮਾਲ 'ਚ ਵੇਚਤੀ। ਤੇ ਇਧਰ ਝੋਟੇ ਖੜੇ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀਆਂ ਚੰਗੀਆਂ ਮੈਸਾਂ ਇੱਥੇ ਕਾਟੂ ਮਾਲ 'ਚ ਮਿਲਣਗੀਆਂ। ਬੂਰੀ ਖੜੀ ਆ ਸਾਹਮਣੇ। ਤੁਸੀਂ ਵੇਖ ਸਕਦੇ ਹੋ, ਬੂਰੀ ਨੀਲੀ ਰਾਵੀ ਚ ਆ ਗਈ ਇਹ। ਤੇ ਤੁਸੀਂ ਵੇਖ ਸਕਦੇ ਹੋ, ਇਹ ਕਾਟੂ ਮਾਲ 'ਚ ਪਸ਼ੂ ਖੜੇ ਨੇ। ਇੱਧਰ ਖੜੀਆਂ ਨੇ ਮੈਸਾਂ। ਆਹ ਦੇਖੋ, ਕਿੰਨੀ ਚੰਗੀ ਝੋਟੀ ਖੜੀ ਹੈ ਕਾਟੂ ਮਾਲ 'ਚ। ਤੇ ਉਦੋਂ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਤਾਜ਼ੇ ਪਸ਼ੂਆਂ ਦਾ ਰੇਟ ਦੱਸਾਂਗੇ ਪੁੱਛ ਕੇ ਬਈ ਅੱਜ ਦੇ ਰੇਟ ਕੀ ਕੀ ਰਹਿਣ ਵਾਲੇ ਨੇ। ਸੋ ਆਪਾਂ ਅਗਲੀ ਵੀਡੀਓ ਪਾਵਾਂਗੇ ਬਣਾ ਕੇ।